ਤੂੰ ਤਕੜਾ, ਉਹ ਤੇਰੇ ਕੋਈ ਦੁਸ਼ਮਣ ਹੈ? ਤੂੰ ਤਕੜਾ ਵਾ ਯਾਰ।
ਲੈ ਵੀ ਦੂਜਾ ਸੂਆ ਝੋਟੀ ਦਿਖਾਉਣ ਲੱਗਿਆ, ਤੇਰਾਂ ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ। ਬਾਕੀ ਬਾਹਰੀ ਸਾਰੀ ਡਿਟੇਲ ਹੈ ਜਿਹੜੇ ਬਾਈ ਹੋਰਾਂ ਤੋਂ ਪੁੱਛਾਂਗੇ। ਤੇ ਤੁਰਦੀ ਤੇ ਨਿਗਾਹ ਮਾਰ ਲਓ ਇੱਕ ਵਾਰੀ, ਤੁਰਦੀ ਨੂੰ ਚੈੱਕ ਕਰਾ ਦਿੰਦੇ ਤੁਹਾਨੂੰ, ਤੋਰਾ ਦੂਰਾ ਚੈੱਕ ਕਰ ਲਓ। ਮੰਡੀ ਦਾ ਹਾਲ ਵੈਸੇ ਬਹੁਤ ਬੁਰਾ ਹਾਲ ਹੈ ਐਤਕੀ। ਇੱਕ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਪਸ਼ੂ ਮੰਡੀ ਰਾਮਪੁਰਾ ਫੂਲ। ਦੇਖੋ ਬਹੁਤ ਬੁਰਾ ਹਾਲ ਹੈ, ਚਰਗਲ ਬਣੀ ਪਈ ਹੈ ਚਾਰ ਸਪੇਰੇ, ਪਰ ਫਿਰ ਵੀ ਜਿਹੜੇ ਵਿਕਰੀ ਵਾਲੇ ਪਸ਼ੂ ਆ ਜਿਹੜਾ ਆਪਾਂ ਤੁਹਾਨੂੰ ਕਵਰ ਕਰਕੇ ਦਿਖਾਵਾਂਗੇ। ਝੋਟੀ ਚੰਗੀ ਆ, ਥਣ ਦੇਖੋ ਪੀੜੀ ਦੇ ਪਾਰ ਮਰ ਗਿਆ ਥਣ। ਬਾਕੀ ਡਿਟੇਲ ਪੁੱਛਦੇ ਆ ਬਾਈ ਤੋਂ।
ਤੇਰਾਂ ਦਿਨਾਂ ਦੀ ਸੂਈ ਵੀ ਆ,
ਤੇਰਾਂ ਦਿਨ ਦੀ ਸੂਈ।
ਹਾਂ,
ਤੇਰਾਂ ਦਿਨ ਦੀ ਸੂਈ ਵੀ ਆ, ਪੰਦਰਾਂ ਕਿਲੋ ਦੁੱਧ ਹੁਣ। ਐ ਨਹੀਂ ਕਹਿਣ ਦੀ ਗੱਲ, ਭਾਵੇਂ ਘਰੋਂ ਚੋ ਕੇ ਲਿਆ ਜੀ।
ਘਰ ਦੀ ਹੈ ਜੀ ਆਪਣੀ?
ਢਿੱਲਮਾ ਜੀ ਘਰ ਦੀ ਆ ਜੀ।
ਠੀਕ ਆ।
ਇੱਕ ਸੱਠ ਜੀ।
ਕਿ ਬੱਚਾ ਕੀ ਹੈ ਮਗਰ? ਕੱਟੀ ਆ ਜੀ।
ਕੱਟੀ ਆ ਜੀ ਕੱਟੀ।
ਬੱਚਾ ਵੀ ਮਗਰ ਕੱਟੀ ਆ। ਲੈ ਵੀ ਇੱਕ ਦੇ ਮੁੱਲ ਚ ਦੋ ਆਉਣੀਆਂ।
ਹਾਂ, ਨੀਲੀ ਰਾਵੀ ਦਾ।
ਟੀਕੇ ਦੀ ਆ।
ਨੀਲੀ ਰਾਵੀ ਦਾ ਬਾਈ ਕਹਿੰਦੇ ਵੀ ਟੀਕਾ ਭਰਾਇਆ ਸੀ, ਇੱਕ ਦੇ ਮੁੱਲ ਚ ਦੋ ਆਉਣੀਆਂ। ਤੇ ਰੇਟ ਕੀ ਰੱਖਤਾ ਜਿਹਦਾ ਜਾਇਜ਼ ਆ?
ਇੱਕ ਸੱਠ ਜੀ।
ਇੱਕ ਲੱਖ ਤੇ ਸੱਠ ਹਜ਼ਾਰ।
ਹਾਂਜੀ,
ਹੋ ਜੂ ਮਾਨਤਾਨ ਵਿੱਚੋਂ?
ਮਾਨਤਾਨ ਡੇਢ ਦੀ ਦੇਣੀ ਆ ਬਸ।
ਡੇਢ ਲੱਖ ਦੀ ਹੋਰ ਵੀ ਹੋ ਜੂ, ਮੰਦਾ ਹੁਣ ਥੋੜ੍ਹਾ ਜਿਹਾ।
ਬਾ ਮੌਕੇ ਤੇ ਉਹ ਮਾੜਾ ਮੋਟਾ ਹੋ ਜਾਊਗਾ।
ਠੀਕ ਹੈ। ਲੈ ਵੀ ਮਾਨਤਾਨ ਡੇਢ ਚੋਂ ਵੀ ਹੋ ਜੂਗਾ। ਤੇ ਚਬਾਈ ਚਬੂਈ ਦੀ ਚੰਗੀ ਹੈ ਪੂਰੀ, ਇੱਕ ਨੰਬਰ ਚਬਾਈ ਆ।
ਚਵਾਈ ਤੇ ਇੱਕ ਨੰਬਰ ਦਾ।
ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਫੇਰ ਜਿਹੜੀ ਝੋਟੀ ਖਰੀਦ ਸਕਦੇ ਹੋ ਬਾਈ।
ਉਹ ਤਾਂ ਅਗਲੇ ਨੇ ਆਉਣਾ।
ਪਸ਼ੂ ਮੰਡੀ ਰਾਮਪੁਰਾ ਫੂਲ ਦੇ ਉੱਪਰ ਘਰ ਦੀ ਰੱਖੀ ਹੋਈ ਝੋਟੀ ਲੈ ਕੇ ਆਇਆ। ਤੇ ਇੱਕ ਵਾਰੀ ਲੇਵਾ ਲੂਵਾ ਨੇੜੇ ਤੋਂ ਦਿਖਾਉਂਦਾ ਤੁਹਾਨੂੰ, ਫੋਨ ਨੰਬਰ ਵੀ ਪੁੱਛ ਕੇ ਦਿੰਦੇ ਹਾਂ। ਥਣ ਥਣ ਬਹੁਤ ਜ਼ਿਆਦਾ ਸੋਹਣਾ ਲੱਗਾ ਯਾਰ। ਦੇਖੋ ਬਾਈ ਨੂੰ ਪੁੱਛਦੇ ਹਾਂ ਫੋਨ ਨੰਬਰ। ਫੇਸ ਕੁਆਲਿਟੀ ਸੋਹਣੀ ਆ, ਸਿੰਗ ਕੁੰਡਾ ਤੇ ਬੋਡੀ ਬਣਤਰ ਦੀ ਵੀ ਲਾਜਵਾਬ। ਫੋਨ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਇਕੱਤੀ ਜ਼ੀਰੋ ਪੰਜਾਹ ਛਿਆਲੀ।
ਠੀਕ ਹੈ ਜੀ, ਇਹ ਬਾਈ ਦਾ ਫੋਨ ਨੰਬਰ ਆ, ਬਣਾ ਲਿਓ ਸੰਪਰਕ। ਪਸ਼ੂ ਮੰਡੀ ਰਾਮਪੁਰਾ ਫੂਲ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ, ਲਾਈਕ ਵੀ ਕਰ ਦਿਆ ਕਰੋ। ਨਵੇਂ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੰਡੀ ਦਾ ਬਹੁਤ ਬੁਰਾ ਹਾਲ ਆ, ਚਰਗਲਾ ਦੇਖੋ, ਤੁਰਨ ਦੇ ਵਿੱਚ ਵੀ ਬਹੁਤ ਮੁਸ਼ਕਲ ਆ, ਪਰ ਵੀਡੀਓ ਫਿਰ ਵੀ ਆਪਾਂ ਤੁਹਾਨੂੰ ਕਵਰ ਕਰਕੇ ਦਿਖਾਵਾਂਗੇ। ਡੰਗਰ ਚੰਗੇ ਪਹੁੰਚੇ ਆ ਦੇਖੋ। ਹੂੰ ਬਹੁਤ ਬੁਰਾ ਹਾਲ ਆ ਯਾਰ ਮੰਡੀ ਦਾ, ਦੇਖੋ ਤੁਰਨ ਨੂੰ ਵੀ ਜਗ੍ਹਾ ਨਹੀਂ ਹੈਗੀ ਕਿਤੇ। ਤੇ ਖੜੇ ਖੜਾਏ ਪਸ਼ੂ ਦਿਖਾਵਾਂਗੇ ਦੁਬਾਰਾ ਤੁਹਾਨੂੰ ਬਾਈ। ਸਾਈਡਾਂ ਥੱਲੇ ਪਸ਼ੂ ਆ ਜਿਹੜੇ ਉਹ ਮੀਂਹ ਦਾ ਕਰਕੇ ਪਸ਼ੂ ਦਾ ਬਹੁਤ ਆ ਗਿਆ, ਪਰ ਚਰਗਲ ਬਹੁਤ ਆ ਬਾਈ। ਦੇਖੋ ਪਸ਼ੂ ਤੋਰ ਕੇ ਦਿਖਾਉਣ ਵਾਲਾ ਕੋਈ ਕੰਮ ਨਹੀਂ, ਖੜੇ ਖੜਾਏ ਪਸ਼ੂ ਜਿਹੜੇ ਸਾਈਡਾਂ ਥੱਲੇ ਉਹ ਤੁਹਾਨੂੰ ਦਿਖਾ ਦਾਂਗੇ, ਨਿਗਾਹ ਮਰਵਾ ਦਾਂਗੇ। ਤੇ ਜਾਨਵਰ ਜਿਹੜੇ ਸਾਰੇ ਚੰਗੇ ਪਹੁੰਚੇ ਦੇਖੋ। ਇਸ ਤਰ੍ਹਾਂ ਦੀਆਂ ਮੱਝਾਂ ਜਿਹੜੀਆਂ ਪਸ਼ੂ ਮੰਡੀ ਰਾਮਪੁਰਾ ਫੂਲ 'ਤੇ ਪਹੁੰਚੀਆਂ। ਲੇਵੇ ਲੂਵੇ ਦੇਖੋ ਕਰਮਾਂ ਵਾਲੀਆਂ ਦੇ ਬਾ ਕਮਾਲ।
ਦੇਖੋ ਮੱਝ ਆ ਵੀ ਚੰਗੀ ਹੈ ਯਾਰ, ਲੇਵਾ ਲੂਵਾ ਦੇਖੋ, ਸਿੰਗਾਂ ਸੁੰਗਾਂ ਦੀ ਕੁੰਡੀ ਤੇ ਲੇਵਾ ਦੇਖੋ ਕਰਮ ਵਾਲੀ ਦਾ, ਚਾਰੋਂ ਥਣ ਇੱਕੋ ਜਿਹੇ, ਫੁੱਲ ਗੈਪ ਵਾਲਾ ਥਣ ਤੇ ਪਿਛਾੜੀ ਦੇਖੋ ਇੱਥੇ ਐਚ ਐਫ ਗਾਮ ਵਾਲਾ ਹਵਾਨਾ ਬਾਈ। ਮੱਝ ਤਾਂ ਬਹੁਤ ਜ਼ਿਆਦਾ ਟੌਪ ਦੀ ਮੱਝ ਆ। ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ ਜਿੰਨੇ ਵੀ ਵੀਰ ਜੁੜੇ ਹੋ ਵੀਡੀਓ ਦੇ ਨਾਲ।
ਅੱਛਾ, ਰਾਮਪੁਰਾ ਫੂਲ। ਤੇ ਯਾਰ ਚੱਕੜੀ ਵਾਲਾ ਕੀ ਕਰੀਏ, ਕੀ ਬੰਦਾ ਤੋਰਨ ਵਾਲਾ ਕਰੂਗਾ ਪਸ਼ੂ ਨੂੰ? ਤੇ ਐਂ ਖੜਿਆਂ ਖੁੜੀਆਂ ਦੇ ਅੱਜ ਤੁਹਾਨੂੰ ਰੇਟ ਰੂਟ ਬਾਰੇ ਜਾਣਕਾਰੀ ਦੇਵਾਂਗੇ, ਦੁੱਧ ਬਾਰੇ ਤੇ ਡਿਟੇਲ। ਬਸ ਇਹੀ ਹੁੰਦੀ ਆ ਵੀ ਕਿੰਨਾ ਕੁ ਭਾਰੀ ਡੰਗਰ ਹੈ ਤੇ ਕਿੰਨੇ ਕੁ ਮੁੱਲ ਦਾ ਤੇ ਕਿੰਨੇ ਕੁ ਦੁੱਧ ਦਾ ਤੇ ਬੱਚਾ ਉਹਦੇ ਮਗਰ ਕੀ ਹੈ, ਕਿੰਨੇ ਕੁ ਚੂਹੇ ਤੇ ਕਿੰਨੇ ਕੁ ਪੈਸੇ ਦਾ। ਬਸ ਆਹੀ ਡਿਟੇਲ ਹੁੰਦੀ ਆ ਵੀ ਘਰੇ ਬੰਦੇ ਬੈਠੇ ਨੂੰ ਡਿਟੇਲ ਮਿਲ ਜਾਂਦੀ ਆ ਵੀ ਯਾਰ ਪਸ਼ੂਆਂ ਦਾ ਆਹ ਰੇਟ ਜਾਂ ਚੱਲਦਾ। ਵੀਡੀਓ ਦੇਖਣ ਦਾ ਇਹੀ ਫਾਇਦਾ ਹੁੰਦਾ। ਤੇ ਸਾਡੀ ਵੀਡੀਓ ਦੇਖ ਕੇ ਨਾ ਤਾਂ ਕੋਈ ਡੰਗਰ ਖਰੀਦਿਓ ਤੇ ਨਾ ਅਸੀਂ ਕਹਿੰਦੇ ਆ ਵੀ ਖਰੀਦਿਓ, ਕਿਉਂ ਫੇਕ ਵਾਲੀਆਂ ਇੱਕ ਉਹ ਅੱਸੀ ਹਜ਼ਾਰ ਰੁਪਇਆ ਮੈਂ ਇਹਦੇ ਉੱਤੇ ਪਾ ਦਿੰਦਾ ਲਿਖ ਕੇ ਤੇ ਮੈਂ ਦਿਖਾ ਦਿੰਦਾ ਗਾ ਤਿੰਨ ਢਾਈ ਲੱਖ ਵਾਲੀ, ਤੇ ਐਵੇਂ ਨਾ ਕੋਈ ਖਾਤੇ 'ਚ ਪੈਸੇ ਪਾ ਦਿਓ, ਗਰੀਬ ਆਦਮੀ ਪਿੱਟਿਆ ਜਾਇਓ। ਚੱਲ ਬਾਈ ਫਿਰ ਦੱਸ ਦੇ ਕੀ ਰੇਟ ਰੂਟ ਆ, ਤੋਰ ਦੇ ਮਾੜਾ ਜਿਹਾ।
ਨਾਂ ਲੈਣਾ ਬਾਲੀ ਮਾੜੀ ਗੱਲ, ਅਗਲਾ ਪਤਾ ਕੇਸ ਠੋਕੂ।
ਲੈ ਵੀ ਤੁਰਦੀ ਨੂੰ ਚੈੱਕ ਕਰ ਦੇ ਇੱਕ ਵਾਰੀ, ਤੁਰਦੀ ਤੁਰਦੀ ਨੂੰ ਚੈੱਕ
ਲక్ష్ਮੀ ਡੇਅਰੀ ਫਾਰਮ ਵਾਲਾ ਉਹ ਤਾਂ ਨਕਲੀ ਹੈਗਾ।
ਉਹ ਨਕਲੀ ਆ ਫਿਰ ਉਹਦਾ ਨਾਂ ਲੈਂਦਾ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਉਹ ਨੇ।
ਕਰ ਲਿਓ ਬਾਈ ਜੀ। ਦੇਖੋ ਤੁਰਦੀ ਨੂੰ ਚੈੱਕ ਕਰ ਲਿਓ ਬਾਈ, ਸਿੰਗ ਖੁੱਲਾ ਜ਼ਰੂਰ ਆ ਪਰ ਕੁੰਡਾ ਬਾਡੀ ਮੁਤਾਬਕ ਜੱਜਦਾ ਤੇ ਲੇਵਾ ਲੂਆ ਬੜਾ ਬਾਕਮਾਲ ਆ।
ਆ ਲక్ష్ਮੀ ਡੇਅਰੀ ਇਹ ਤਾਂ ਇਹ ਹੈ ਨਾ, ਅਗਲਾ ਕਹੂਗਾ ਪਿੱਛੇ ਤੋਂ ਦੇਖ ਲਿਆ।
ਮੋੜ ਲਿਆ ਬਾਈ।
ਆ ਲਓ,
ਇੰਨਾ ਸੱਚ ਨਾ ਬੋਲਿਆ ਕਰ, ਸੱਚ ਵਾਲੇ ਨੂੰ ਗੋਲੀ ਵੱਜ ਜਾਂਦੀ ਹੈ।
ਐਚ ਐਫ ਗਾਮ ਵਾਲਾ ਹਵਾਨਾ ਬਾਈ, ਸਿੰਗ ਖੁੱਲਾ ਬਾਡੀ ਮੁਤਾਬਕ ਜੱਜਦਾ ਤੇ
ਆ ਲਓ।
ਇੰਨੇ ਸੱਚ ਵਾਲੇ ਨੂੰ ਗੋਲੀ ਵੱਜ ਦਿੰਦੀ ਆ, ਮੈਂ ਇੰਨਾ ਸੱਚ ਨਾ ਬੋਲਿਆ ਕਰ।
ਲੇਵਾ ਲੂਆ ਚੰਗਾ ਮੱਝ ਦਾ, ਕਰ ਲਿਓ ਚੈੱਕ।
ਹਾਂ, ਡਿਟੇਲ ਪੁੱਛਾਂਗੇ ਸਾਰੀ।
ਬਾਕੀ ਡਿਟੇਲ ਬਾਈ ਨੂੰ ਪੁੱਛ ਲੈਂਦੇ ਆਪਾਂ, ਕਿੰਨੇ ਕੁ ਚਿਰ ਦੀ ਸੂਈ ਆ, ਕੀ ਬੱਚਾ ਦਿੱਤਾ, ਕਿੰਨਾ
ਕਿੰਨੇ ਲੀਟਰ ਦੁੱਧ ਆ ਸੋਨੇ ਦੇ ਥੱਲੇ?
ਇਸ ਟਾਈਮ ਤਾਂ ਪੰਦਰਾਂ ਲੀਟਰ ਹੈ ਜੀ, ਪੰਜ ਦਿਨਾਂ ਦੀ ਸੂਈ ਹੈ।
ਪੰਦਰਾਂ ਲੀਟਰ। ਮਗਰ ਕੱਟਾ, ਪੰਜ ਦਿਨਾਂ ਦੀ ਚੂਈ ਆ।
ਹਾਂ, ਮਗਰ ਕੱਟਾ ਹੈ। ਹਾਂ, ਪੰਜ ਦਿਨ ਹੈ।
ਅੱਛਾ, ਤੇ ਦੁੱਧ ਕਿੰਨਾ ਦੱਸਿਆ ਸੀ?
ਹੈਂ, ਦੁੱਧ ਇਸ ਟਾਈਮ ਪੰਦਰਾਂ ਲੀਟਰ ਹੈ, ਵੀਹ ਲੀਟਰ ਦੀ ਗਰੰਟੀ ਹੈ।
ਵੀਹ ਲੀਟਰ ਦੀ ਗਾਰੰਟੀ ਹੈ।
ਹਾਂ ਜੀ।
ਵੀਹ ਦਾ ਬਾਹਲਾ ਹੋ ਜਾਂਦਾ ਯਾਰ,
ਤੇ ਸੇਲ ਕਿੰਨੇ ਦੀ ਕਰਨੀ ਹੈ?
ਢਾਈ ਲੱਖ ਮੰਗਦੇ ਆ, ਦੇ ਦਾਂਗੇ ਜੀ ਦੋ ਦਾ ਦੀ, ਦੋ ਸਵਾ
ਦੋ ਦਾ ਦੀ।
ਹੁਣ ਤਾਂ ਮੰਦਾ ਹੋ ਗਿਆ, ਬਾਹਲਾ ਨਹੀਂ ਵੱਡਾ ਕਰੀ ਜਾਂਦਾ ਕੰਮ ਯਾਰ।
ਭੈਂਸ ਵੀ ਹੈ ਯਾਰ, ਦੁੱਧ ਵਾਲੀ ਹੈ।
ਮੈਂ ਇਸ ਮੈਂ ਤਾਂ ਦੁੱਧ ਵਾਲੀ ਆ, ਪਰ ਫਿਰ ਵੀ ਕਿੰਨਾ ਕੁ ਮਾਨਤਾਨ ਹੋ ਜੂ?
ਕੋਈ ਨਹੀਂ, ਕਰ ਦਾਂਗੇ ਦੋ ਚੋਂ।
ਦੋ ਚ ਮਾਨਤਾਨ ਹੋ ਜੂ, ਖੁੱਲਾ ਵਧੀਆ।
ਹਾਂ, ਫੋਨ ਨੰਬਰ ਬਾਹਠ ਅੱਠ ਸੌ ਤੇਤੀ ਸੱਠ ਸੱਤ ਸੌ ਇਕਿਆਸੀ।
ਫੋਨ ਨੰਬਰ? ਹੂੰ ਬੋਹਾ ਤੇ ਜ਼ਿਲ੍ਹਾ?
ਮਾਨਸਾ, ਪਿੰਡ ਬੋਹਾ,
ਜ਼ਿਲ੍ਹਾ ਮਾਨਸਾ, ਪਿੰਡ ਬੋਹਾ। ਪਿੰਡ ਹੈ ਕਿ ਸ਼ਹਿਰ ਹੈ ਇਹ? ਪਿੰਡ ਸ਼ਹਿਰ ਹੈ, ਬੋਹਾ ਸ਼ਹਿਰ ਹੈ ਨਾ, ਠੀਕ ਆ।
ਸ਼ਹਿਰ ਹੈ ਜੀ, ਸ਼ਹਿਰ ਬੋਹਾ। ਹਾਂ,
ਸੂਏ ਕਿਵੇਂ ਹੋਊ ਭਲਾ ਇਹ?
ਇਹ ਤੀਜੇ ਚੌਥੇ ਹੋਊਗੀ।
ਤੀਜੇ ਚੌਥੇ ਹੋਊਗੀ ਆਰਾਮ ਨਾਲ।
ਲੈ ਵੀ ਰਾਮਪੁਰਾ ਫੂਲ ਮੰਡੀ ਤੇ ਲੈ ਕੇ ਆਇਆ ਬਾਈ, ਬਣਾ ਲਿਓ ਸੰਪਰਕ ਜੇ ਕੇ ਭਰਾ ਦੇ ਹਿਸਾਬ ਚੋਂ ਦੀ ਵੀ।
ਉਹ ਫਿਰ ਲక్ష్ਮੀ ਡੇਅਰੀ
ਲੈ ਵੀ ਆਹ ਹਰਿਆਣੇ ਵਾਲੇ ਬਾਈਆਂ ਦੀਆਂ ਦੋ ਮੱਝਾਂ ਦਿਖਾਵਾਂਗੇ ਤੁਹਾਨੂੰ। ਨੰਬਰ ਇੱਕ ਵਾਲੀ ਤੇ ਨਿਗਾਹ ਮਾਰ ਲਿਓ, ਸਿੰਗ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਚੰਗੀ ਬਾਡੀ ਢਾਂਚੇ ਦੀ ਆ। ਦੇਖੋ ਢਾਂਚਾ ਢੌਂਚਾ ਦੇਖੋ ਮੱਝ ਦਾ ਬਹੁਤ ਜ਼ਿਆਦਾ ਡਬਲ ਆ ਯਾਰ। ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਥਣ ਹਵਾਨੇ ਦੀ ਮਾਤਰ ਦੇਖੋ ਯਾਰ, ਐ ਜਮਾ ਗਰਨਿਆਂ ਵਰਗੇ ਥਣ ਤੇ ਲੇਵਾ ਬਿਲਕੁਲ ਸਾਫ਼।
ਪੁੱਛਦੇ ਆਪਾਂ।
ਉਧਰ ਬੰਦਾ ਬੈਠਾ ਗਾ ਇਹਦਾ ਮਾਲਕ, ਤੇ ਉਹਦੇ ਨਾਲ ਗੱਲ ਕਰਕੇ ਉਹ ਦੱਸ ਬਣੇ ਰਹੋ ਮਾਲ ਬਾਬਾ
ਦੇਖੋ ਬਹੁਤ ਜ਼ਿਆਦਾ ਡਬਲ ਮੱਝ ਆ। ਤੇ ਦੇਖ ਰੇਟ ਵੀ ਇਹਨਾਂ ਦੇ ਚੰਗੇ ਹੁੰਦੇ ਬਾਈ, ਹਰਿਆਣਾ ਚੋਂ ਲੈ ਕੇ ਆਇਆ ਬਾਈ।
ਦੇਖੋ ਕਰਮ ਵਾਲੀ ਤੇ ਨਾਲ ਆਪਣੀ ਆਉਣੀ ਆਪਣੇ
ਤੇ ਲੇਵਾ ਲੂਵਾ ਦੇਖੋ ਯਾਰ, ਜਿੰਨੀ ਗਾੜੀ ਉਨੀ ਪਛਾੜੀ। ਤੇ ਤੁਰਦੀ ਦੇਖੋ ਇੱਕ ਵਾਰੀ।
ਇਹਦੀ ਡਿਟੇਲ ਪੁੱਛ ਕੇ ਹਾਂ, ਪੂਰੀ ਭਾਲ।
ਆ ਜਾਓ, ਪੁੱਛਦੇ ਆ ਬਾਈ ਨੂੰ ਡਿਟੇਲ।
ਅੱਛਾ, ਸਤਾਰਾਂ ਲੀਟਰ ਦੁੱਧ ਤੇ ਦੂਜਾ ਸੂਆ। ਅੱਛਾ, ਤੇ ਸੇਲ ਕਿੰਨੇ ਦੀ ਕਰਨੀ ਆ ਹੁਣ? ਇੱਕ ਸੱਤਰ ਦੀ।
ਇੱਕ ਲੱਖ ਸੱਤਰ ਹਜ਼ਾਰ ਦੀ ਵਿੱਚੋਂ ਮਾਨਦਾਨ ਹੋ ਜੂ। ਫੋਨ ਨੰਬਰ ਜੀ ਆਪਣਾ? ਉਹ ਨੰਬਰ ਯਾਦ ਨਹੀਂ ਵੀ ਉਹਦਾ ਲੈ ਲੈ।
ਅੱਛਾ,
ਬੱਚਾ ਕੀ ਇਹਦੇ ਮਗਰ? ਬੱਚਾ ਮਗਰ ਕੱਟਾ ਜੀ ਇਹਦੇ ਮਗਰ, ਦੇਖ ਸਕਦੇ ਹੋ ਤੁਸੀਂ। ਆਹ ਮੱਝ ਦਿਖਾਈ ਆ ਤੁਹਾਨੂੰ, ਬੱਚਾ ਮਗਰ ਕੱਟਾ,
ਤੁਹਾਡਾ ਪਿੰਡ ਕਿਹੜਾ ਹੈਗਾ? ਬਠਿੰਡੇ ਤੋਂ ਖਾਸ। ਤੇ ਯਾਦ ਨਹੀਂ ਮੋਬਾਈਲ ਨੰਬਰ ਮੂੰਹ ਜ਼ਬਾਨੀ? ਅੱਛਾ, ਉਹ ਮੁੰਡੇ ਤੋਂ ਪੁੱਛ ਕੇ ਤਾਂ ਪਾ ਦਿਆਂਗੇ ਦੂਜੇ ਤੋਂ। ਇੱਕ ਮੱਝ ਆ, ਇਹਦੀ ਵੀ ਡਿਟੇਲ ਪੁੱਛਾਂਗੇ ਆਪਾਂ, ਇਹ ਕਿੰਨੇ ਦੀ ਹੈ। ਤੇ ਮਗਰ ਜਾਨਵਰ ਹੈ ਕੱਟੇ ਆ,
ਮਗਰ ਇਹਦੇ ਵੀ ਕੱਟਾ ਹੀ ਆ,
ਇਹਦੇ ਵੀ ਕੱਟੇ ਹੀ ਆ। ਚੱਲ ਪੁੱਛਾਂਗੇ ਉਹ ਮੁੰਡੇ।
ਬੱਚਾ ਮਗਰ ਇਹਦੇ ਵੀ ਕੱਟਾ। ਤੇ ਬੋਡੀ ਬਣਤਰ ਦੀ ਚੈੱਕ ਕਰ ਲਿਓ, ਲੇਵਾ ਦਿਖਾ ਤੁਹਾਨੂੰ ਕੋਲੋਂ।
ਕਿਹੜਾ ਮੁੰਡਾ
ਦੇਖੋ ਥਾਣਾ ਹਵਾਨੇ ਦੀ ਬਿਲਕੁਲ ਸਾਫ਼ ਆ, ਝੋਟੀ ਚੰਗੀ ਆ ਵੀ, ਬੰਤਰ ਬੰਤਰ ਬੜੀ ਬਾਕਮਾਲ ਆ ਇਹਦੀ ਬਈ। ਦੇਖੋ ਪਿੱਠ ਪੁੜੇ ਦੀ ਬੰਤਰ ਦੇਖੋ ਯਾਰ, ਲੇਵਾ ਲੇਵਾ ਬਿਲਕੁਲ ਸਾਫ਼।
ਤੇ ਆ ਮੱਝ ਦਾ ਕੀ ਰੇਟ? ਡੇਢ ਦੁੱਧ ਕਿੰਨਾ ਕਰਦੀ? ਬਾਰਾਂ ਲੀਟਰ ਦੁੱਧ, ਡੇਢ ਲੱਖ ਰੁਪਏ।
ਦੁੱਧ ਬਾਰਾਂ ਲੀਟਰ, ਮੁੱਲ ਡੇਢ ਲੱਖ।
ਇਹ ਆ ਲਓ ਇੱਕ ਵਾਰੀ
ਪਹਿਲਾ ਸੂਆ ਸੂਈ ਆ ਬਈ।
ਆਉਂਦੇ ਆਉਂਦੇ ਤੇ ਆਰਡਰ ਕਰੋ ਕਰਮਾਂ ਵਾਲੀ ਦਾ।
ਲੈ ਵੀ ਇੱਕ ਹੋਰ ਦਿਖਾਉਂਦੇ ਤੁਹਾਨੂੰ, ਬਹੁਤ ਜ਼ਿਆਦਾ ਡਬਲ ਮੱਝ ਆ, ਘਰੂ ਮੱਝ ਆ ਬਾਈਆਂ ਦੀ ਰੱਖੀ ਹੋਈ। ਡਿਟੇਲ ਸਾਰੀ ਬਾਈ ਹੋਰਾਂ ਨੂੰ ਪੁੱਛ ਲਾਂਗੇ, ਇੱਕ ਵਾਰੀ ਨਿਗਾਹ ਮਾਰ ਲਓ ਯਾਰ ਤੁਸੀਂ। ਸਿੰਗ ਸੁੰਗ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਬੋਡੀ ਬਣਤਰ ਦੀ ਬੜੀ ਲਾਜਵਾਬ, ਬੜੀ ਲਾਜਵਾਬ ਆ। ਫੁੱਲ ਵਜ਼ਨ, ਫੁੱਲ ਕੱਦ ਤੇ ਲੇਵਾ ਲੂਆ ਦੇਖੋ ਕਰਮਾਂ ਦੀ। ਥਣ ਥੁਣ ਵੀ ਬਹੁਤ ਗੈਪ ਵਾਲਾ ਯਾਰ, ਪੂਰਾ ਬਿੱਥੀ ਵਾਲਾ ਥਣ ਲੱਗਿਆ ਹੋਇਆ।
ਓਕੇ, ਤੇ ਕਿੰਨਾ ਦੁੱਧ ਹੈ ਥੱਲੇ?
ਹਾਂਜੀ,
ਵੀਹ। ਅੱਛਾ ਜੀ, ਮਗਰ ਬੱਚਾ ਇਹਦੇ
ਮਗਰ ਕੱਟਾ ਜੀ।
ਕੱਟਾ, ਵੀਹ ਲੀਟਰ ਦੁੱਧ ਆ ਬਾਈ ਕਹਿੰਦਾ ਜਮਾ ਇਹਦੇ ਥੱਲੇ। ਤੇ ਸੇਲ ਕਿੰਨੇ ਦੀ ਕਰਨੀ ਹੈ?
ਇਹ ਢਾਈ ਲੱਖ ਦੀ ਕਰਾਂਗੇ ਜੀ।
ਢਾਈ ਲੱਖ ਦੀ।
ਹਾਂਜੀ,
ਤੇ ਮੌਕੇ ਤੇ ਮਾਨਤਾ ਨਾ ਹੋ ਜੂ।
ਮਾਨਤਾਨ ਹੋ ਜੂਗੀ। ਹਾਂਜੀ, ਇਹ ਤੀਜਾ ਸੂਆ ਸੂਈ ਜੀ।
ਤੇ ਸੂਏ ਕਿਵੇਂ ਆ ਇਹ? ਤੀਜੇ ਸੂਏ ਸੂਗੀ।
ਹਾਂਜੀ
ਤੇਰੀ ਆਪ ਦੀ ਆ
ਬੱਚਾ ਕੀ ਆ ਬਈ ਮਗਰ?
ਹਾਂਜੀ ਹਾਂਜੀ ਕੱਟਾ ਜੀ।
ਬੱਚਾ ਕੀ ਆ?
ਕੱਟਾ।
ਬੱਚਾ ਮਗਰ ਕੱਟਾ। ਦਿਨ ਕਿੰਨੇ ਹੋ ਗਏ ਬਈ?
ਦਿਨ ਇਹਨੂੰ ਛੇਵਾਂ ਦੇਣਾ ਜੀ ਅੱਜ।
ਛੇਵਾਂ ਦਿਨ।
ਹਾਂਜੀ, ਹੁਣ ਪੰਦਰਾਂ ਲੀਟਰ ਜਮਾ ਤਿਆਰ ਆ ਜੀ, ਚਾਹੇ ਡੱਬੇ ਮਾਰ ਕੇ ਲੈ ਜਾਓ ਜੀ।
ਛੇ ਦਿਨਾਂ ਦੀ ਸੂਈ ਥੱਲੇ ਹੁਣ ਕਿੰਨਾ ਕਾ? ਛੇ ਦਿਨਾਂ ਦੀ ਸੂਈ ਥੱਲੇ, ਠੀਕ ਆ।
ਅੱਛਾ ਜੀ,
ਹਾਂਜੀ,
ਦੋ ਡੰਗ ਠੀਕ ਆ, ਕਰਦੀ ਆ ਬਈ ਆਪਣੀ ਹਨਾ?
ਧਰਨਾ ਹੀ ਆ।
ਹਾਂਜੀ ਹਾਂਜੀ।
ਠੀਕ ਆ, ਸੇਲ ਢਾਈ ਲੱਖ ਦੀ ਕਰਨੀ ਆ ਬਈ, ਵਿੱਚੋਂ ਮਾਨਤਾਨ ਦਾ ਖੁੱਲਾ ਹੋ ਜੂ।
ਹਾਂਜੀ, ਢਾਈ ਲੱਖ। ਹਾਂ, ਮਾਨਤਾਨ ਹੋ ਜੂ ਜੀ।
ਮੋਬਾਈਲ ਨੰਬਰ ਆਪਣਾ?
ਤਿਹੱਤਰ ਚਾਰ ਸੱਤਰ ਜੀ, ਪੰਜਾਹ ਦੋ ਤਰਾਨਵੇਂ ਜੀ।
ਠੀਕ ਆ ਬਈ, ਠੀਕ ਆ। ਲੈ ਵੀ ਬਣਾ ਲਓ ਸੰਪਰਕ, ਪਸ਼ੂ ਮੰਡੀ ਰਾਮਪੁਰਾ ਫੂਲ ਤੇ ਬਾਈ ਲੈ ਕੇ ਆਇਆ। ਤੇ ਥਣ ਹਵਾਨੇ ਦੀ ਚੈੱਕ ਕਰ ਲਓ ਯਾਰ, ਬੜੀ ਬਾਕਮਾਲ ਮੱਝ ਆ।
ਕੀ ਬਾਤ ਹੈਗੀ ਮੱਝ ਦੀ, ਜ਼ਬਰਦਸਤ ਕੈਮਰੇ ਤੋਂ ਬਾਹਰ ਆਉਂਦੀ ਹੈ।
ਬੋਡੀ weight ਵਾਲੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਵਜਨ ਆ ਯਾਰ ਮੱਝ 'ਚ। ਦੇਖੋ ਦੇਖੋ ਲੇਵਾ ਲੂਆ ਦੇਖੋ ਕਰਮ ਵਾਲੀ ਦਾ ਯਾਰ, ਬੜੀ ਬਾਕਮਾਲ ਆ। ਤੇ ਪਸ਼ੂ ਮੰਡੀ ਰਾਮਪੁਰਾ ਫੂਲ ਤੇ ਬਾਈ ਲੈ ਕੇ ਆਇਆ, ਵੀਹ ਕਿਲੋ ਦੁੱਧ ਦੇ ਦੂ ਬਾਈ ਕਹਿੰਦੇ। ਛੇ ਦਿਨਾਂ ਦੀ ਸੂਈ ਥੱਲੇ ਪੰਦਰਾਂ ਲੀਟਰ ਦੁੱਧ ਹੁਣ ਤਿਆਰ ਆ ਬਾਈ ਕਹਿੰਦੇ, ਛੇ ਦਿਨਾਂ ਦੀ ਸੂਈ ਥੱਲੇ। ਤੇ ਘਰ ਦੀ ਮੱਝ ਆ, ਵੀਹ ਲੀਟਰ ਦੁੱਧ ਕਹਿੰਦੇ। ਬਾਕੀ ਅੰਦਾਜ਼ਾ ਤੁਸੀਂ ਲੇਵਾ ਦੇਖ ਕੇ ਆਪ ਹੀ ਲਾ ਲਿਓ। ਮੱਝ ਚੰਗੀ ਆ, ਬਾਡੀ ਬਣਤਰ ਦੀ ਬੜੀ ਲਾਜਵਾਬ ਆ। ਤੇ ਲੇਵਾ ਐਚ ਐਫ ਗਾਮਾ ਵਾਲਾ ਬਾਈ, ਉੱਪਰ ਸ਼ੂ ਤੱਕ ਜਾਂਦਾ। ਦੇਖੋ ਯਾਰ, ਉੱਪਰ ਸ਼ੂ ਤੱਕ ਹਵਾਨਾ ਲਾਈ ਬੈਠੀ ਆ। ਲੈ ਵੀ ਇਹ ਮੱਝ ਚੰਗੀ ਲੱਗੀ ਬਾਈਆਂ ਦੀ ਤਾਂ ਵੀਡੀਓ ਸ਼ੇਅਰ ਕਰ ਦਿਓ ਯਾਰ।
ਇਹਨੇ ਤੂੰ ਬੋਲੀ ਜਾਂਦਾ ਸੀ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਦੇ ਦਰਸ਼ਨ ਕਰ ਲਿਓ, ਤੋਰ ਤੂਰ ਕੇ ਵੀ ਦਿਖਾ ਦਾਂਗੇ।
ਖੁੱਲਾ ਤੁਹਾਰੀ ਦੀ
ਤੇ ਮੱਝ ਚੰਗੀ ਆ, ਵੱਡੀ ਮੱਝ ਆ, ਦੁੱਧ ਵਾਲੀ ਮੱਝ ਆ। ਹਵਾਨਾ ਹਵੂਨਾ ਦੇਖੋ ਇੱਕ ਵਾਰੀ ਯਾਰ, ਦੇਖੋ ਥਣ ਹਵਾਨੇ ਦੀ ਬਿਲਕੁਲ ਸਾਫ਼, ਚਾਰੋਂ ਥਣ ਇੱਕੋ ਜਿਹੇ, ਕੇਲਿਆਂ ਵਰਗੇ ਥਣ, ਚੰਗੇ ਥਣ ਲੈ ਵੀ ਦੇ ਲਿਆ। ਤੋਰੀ ਬਈ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਤੇ ਖੁੱਲਾ ਜ਼ਰੂਰ ਆ, ਪਰ ਬੋਡੀ ਹੁੰਦਾ ਕੋਈ ਜੱਜਦਾ ਸਿੰਘ ਕੁੰਡਾ ਬਾਈ। ਤੇ ਬੋਡੀ ਬਣਤਰ ਦੀ ਚੰਗੀ ਆ ਮੱਝ। ਦੇਖੋ ਮੋੜ ਲਿਆ ਬਾਈ, ਮੋੜ ਲਿਆ। ਲੇਵੇ ਲੂਏ ਵਾਲੇ ਪੱਖ ਤੋਂ ਗੱਲ ਕਰ ਲਈਏ ਤਾਂ ਬਈ ਲੇਵਾ ਲੂਆ ਵੀ ਕਰਮ ਵਾਲੀ ਦਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ ਯਾਰ, ਬਹੁਤ ਜ਼ਿਆਦਾ ਸਾਫ਼ ਥਣ ਹਵਾਨੇ ਦੀ ਆ। ਤੇ ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਆ। ਪੀ ਲੈਣ ਦੇ ਪਾਣੀ ਬਈ। ਦੇਖੋ ਤੇ ਕੱਦ ਵਜਨ ਦੀ ਵੀ ਓਕੇ ਆ, ਕੱਦ 'ਚ ਥੋੜੀ ਦਰਮਿਆਨੀ ਆ, ਪਰ ਵਜਨ ਵਜਨ ਚੰਗਾ ਮੱਝ 'ਚ ਦੇਖੋ। ਤੇ ਹਵਾਨਾ ਹਮੂਨਾ ਬਾਕਮਾਲ ਆ ਯਾਰ, ਬਹੁਤ ਜ਼ਿਆਦਾ ਸੋਹਣਾ ਥਣ ਲੱਗਿਆ। ਤੇ ਧਾਰ ਧੂਰ ਬਹੁਤ ਮੋਟੀ ਹੋਊ ਜਿਹੜੇ ਹਿਸਾਬ ਦਾ ਥਣ ਆ। ਦੇਖੋ ਹਵਾਨਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਕਰਮ ਵਾਲੀ ਦਾ ਯਾਰ। ਤੇ ਇੱਥੋਂ ਦੇਖੋ ਬਈ ਹਵਾਨਾ ਐ ਉੱਪਰ ਸ਼ੂ ਤੱਕ ਪਿਆ, ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ, ਦੁੱਧ ਵਾਲੀ ਮੱਝ ਆ। ਬਾਈ ਸਤਿ ਸ਼੍ਰੀ ਅਕਾਲ ਬਾਈ, ਨਾਂ ਦੱਸ ਦੇ ਆਪਣਾ।
ਰਾਜੂ ਸਿੰਘ ਜੀ, ਚੋਟੀਆਂ ਜੀ, ਬਠਿੰਡਾ ਜੀ।
ਬਾਈ ਪਿੰਡ ਕਿਹੜਾ? ਚੋਟੀਆਂ, ਜ਼ਿਲ੍ਹਾ ਕਿਹੜਾ ਪੈਂਦਾ? ਬਠਿੰਡਾ। ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਸੂਆ ਇਸ ਵਾਰ ਕਿਹੜਾ ਸੂਪੀ ਬਾਈ?
ਤੀਜਾ ਸੂਈ ਵੀ ਹੈ ਜੀ।
ਤੀਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਅੱਠ ਦਿਨ ਹੋ ਗਿਆ ਬੱਚਾ ਜੀ।
ਅੱਠ ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਦੇਤਾ ਬਾਈ? ਕੱਟੀ। ਬੱਚਾ ਮਗਰ ਕੱਟੀ ਆ ਜੀ, ਅੱਠ ਦਿਨਾਂ ਦੀ ਸੂਈ ਆ। ਤੇ ਰਾਜੂ ਅੱਠ ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਤੇਰਾਂ ਕਿਲੋ ਹੈ ਜੀ।
ਤੇਰਾਂ ਕਿਲੋ। ਇੱਕ ਡੰਗ ਦੋ ਡੰਗ ਜਿੰਨਾ ਮਰਜ਼ੀ ਟਾਈਮ ਚੋ ਲਿਆ ਅਗਲਾ ਬੰਦਾ।
ਚਵਾ ਕੇ ਦੇਵਾਂਗੇ ਜੀ।
ਠੀਕ ਆ। ਤੇ ਦੁੱਧ ਦੀ ਤਸੱਲੀ ਆ ਪੂਰੀ, ਮਤਲਬ ਚਬਾਈ ਚੁਬੀ ਦੀ ਚੰਗੀ ਆ, ਪੋਲੀ ਆ ਪੂਰੀ।
ਪੂਰੀ ਇੱਕ
ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ।
ਜਿਹੜਾ ਮਰਜ਼ੀ ਚੋਲੇ ਜੀ।
ਠੀਕ ਆ। ਤੇ ਵੇਚਣ ਵਾਲਾ ਭਾਅ ਹੁਣ ਵੇਚਣ ਵਾਲਾ ਦੱਸੀ, ਮੰਗੀ ਚਾਹੇ ਜਿੰਨੇ ਮਰਜ਼ੀ ਜਾ।
ਪੰਦਰਾਂ ਦੇ ਦੇਂਗੇ ਜੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ, ਮਾਨਤਾਨ ਹੋ ਜੂ ਮੌਕੇ ਤੇ ਮਾੜਾ ਮੋਟਾ। ਫੋਨ ਨੰਬਰ ਬਾਈ?
ਚੁਰਾਨਵੇਂ ਛੇ ਤਰਵੰਜਾ ਜੀ।
ਚੁਰਾਨਵੇਂ ਛੇ ਤਰਵੰਜਾ ਸਤਾਈ ਚਾਰ ਸੌ ਅਠਾਈ, ਇਹ ਬਾਈ ਦਾ ਫੋਨ ਨੰਬਰ ਹੈ ਜੀ।
ਸਤਾਈ ਚਾਰ ਸੌ ਅਠਾਈ।
ਮੱਝ ਤੁਹਾਨੂੰ ਪਹਿਲਾਂ ਵੀ ਦਿਖਾਤੀ, ਇੱਕ ਵਾਰੀ ਨਿਗਾਹ ਹੋਰ ਮਾਰ ਲਿਓ। ਬਿਲਕੁਲ ਸਾਫ਼ ਥਣ ਹਵਾਨੇ ਦੀ ਤੇ ਚਵਾਈ ਚੂਈ ਦੀ ਬਿਲਕੁਲ ਚੰਗੀ ਮੋਟੀ ਧਾਰ ਦੇਖੋ। ਬਾਕੀ ਅੰਦਾਜ਼ਾ ਤੁਸੀਂ ਹਵਾਨਾ ਦੇਖ ਕੇ ਲਾ ਲਿਓ। ਹਵਾਨਾ ਬੂਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ ਯਾਰ। ਦੁੱਧ ਵਾਲੀ ਮੱਝ ਆ ਬਈ, ਦੇਖੋ। ਲੈ ਤੁਰਦੀ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਓ। ਦੇਖੋ, ਵੱਡੀ ਬੁੱਢੀ ਵੀ ਬਹੁਤ ਆ ਯਾਰ ਕਰਮ ਵਾਲੀ। ਪਸ਼ੂ ਮੰਡੀ ਰਾਮਪੁਰਾ ਫੂਲ ਪਸ਼ੂ ਚੰਗੇ ਪਹੁੰਚੇ ਪਹੁੰਚੇ ਲਿਮਟਿਡ ਜੀ ਗਿਣਤੀ 'ਚ ਆ। ਤੇ ਜਲਦੀ ਜਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ। ਲੈ ਵੀ ਇੱਕ ਤੁਹਾਨੂੰ ਝੋਟਾ ਦਿਖਾਉਣਾ, ਪਸ਼ੂ ਮੰਡੀ ਰਾਮਪੁਰਾ ਫੂਲ ਤੇ ਬਾਈ ਲੈ ਕੇ ਆਇਆ। ਵੱਡਾ ਬੁੱਢਾ ਬਹੁਤ ਆ ਯਾਰ ਕਰਮ ਵਾਲਾ, ਦੇਖੋ ਬਹੁਤ ਜ਼ਿਆਦਾ ਡਬਲ ਝੋਟਾ। ਮਾੜਾ ਬਾਹਰ ਕੱਢੋਗੇ ਜੀ ਇਹਨੂੰ ਇੱਥੇ? ਤੇ ਇੱਕ ਵਾਰੀ ਖੜੇ ਤੇ ਨਿਗਾਹ ਮਾਰੋ ਬਾਈ। ਦੇਖੋ ਬੰਤਰ ਦੇਖੋ ਯਾਰ ਕਰਮ ਵਾਲੇ ਦੀ, ਬਾਕਮਾਲ ਬੰਤਰ ਆ ਬਾਈ। ਪਿੱਠ ਪੁੜੇ ਦੀ ਬੰਤਰ ਦੇਖੋ ਯਾਰ, ਤੇ ਕੱਦ ਵਜਣ ਦਾ ਬਾਹਲਾ ਜ਼ਿਆਦਾ ਵੱਡਾ ਝੋਟਾ ਦੇਖੋ। ਨਾੜਾਂ ਨੂੜਾਂ ਦੇਖੋ ਐ ਕਿਵੇਂ ਖੜੀਆਂ, ਪੂਰਾ ਬਣਿਆ ਹੋਇਆ। ਤੇ ਸਿੰਗਾਂ ਸੁੰਗਾਂ ਦਾ ਬਿਲਕੁਲ ਖੁੰਡਾ ਚੌੜਾ ਮੱਥਾ ਤੇ ਕੱਦ ਵਜਣ ਦਾ ਕੋਈ ਅੰਤ ਨਹੀਂ ਬਾਈ। ਬਹੁਤ ਜ਼ਿਆਦਾ ਡਬਲ ਝੋਟਾ ਜੀ। ਇੱਥੇ ਖੜਾ ਲਓ ਜੀ, ਰੁਕੋ ਇੱਕ ਮਿੰਟ। ਦੇਖੋ ਅੱਗੋਂ ਫੇਸ ਕੁਆਲਿਟੀ ਦਾ ਚੈੱਕ ਕਰ ਲਿਓ। ਸਿੰਗ ਸੁੰਗ ਬਾਈ ਬਿਲਕੁਲ ਕੁੰਡਾ ਕੁੰਡਾ ਸਿੰਗ, ਫੇਸ ਕੁਆਲਿਟੀ ਦਾ ਚੈੱਕ ਕਰ ਲਿਓ ਤੇ ਹਾਈਟ ਲੈਂਥ ਚੈੱਕ ਕਰੋ ਯਾਰ ਝੋਟੇ ਦੀ। ਬਹੁਤ ਲੰਬਾਈ ਲੰਬੋਈ ਬਾਹਲੀ ਆ ਕਰਮ ਵਾਲੇ ਦੀ, ਤੇ ਓਨਾ ਹੀ ਉੱਚਾ ਓਨਾ ਹੀ ਚੌੜਾ, ਫੁੱਲ ਕੱਦ ਫੁੱਲ ਵਜਣਾ। ਦੇਖੋ ਬਹੁਤ ਜ਼ਿਆਦਾ ਖੁੱਲਾ ਡੁੱਲਾ ਝੋਟਾ ਯਾਰ। ਤੇ ਟੈਸਟੀਕਲ ਦਾ ਸਾਈਜ਼ ਚੈੱਕ ਕਰੋ ਬਈ, ਵੱਡੀ ਗੱਲ ਟੈਸਟੀਕਲ ਦਾ ਸਾਈਜ਼ ਆ ਜਿਹੜਾ ਬਹੁਤ ਜ਼ਿਆਦਾ ਆ ਯਾਰ ਝੋਟੇ ਦਾ। ਤੇ ਐ ਪੂਰਾ ਬਣਿਆ ਹੋਇਆ ਝੋਟਾ, ਕੱਲੀ ਕੱਲੀ ਨਾੜ ਖੜੀ ਆ ਪਿੰਡੇ ਦੇ ਉੱਤੇ। ਬਾਕੀ ਬਾਈ ਹੋਰਾਂ ਤੋਂ ਡਿਟੇਲ ਪੁੱਛਦੇ ਆਪਾਂ, ਕਿਹੜਾ ਪਿੰਡ ਆ, ਕਿੱਥੋਂ ਲੈ ਕੇ ਆਇਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦੇ ਆਪਣਾ ਜੀ।
ਅਸੀਂ ਆਪਣਾ ਨਾਂ ਸਦਾਗਰ ਸਿੰਘ ਜੀ, ਪਿੰਡ ਵੱਡੇ ਰੁੜੇ ਕੇ ਜੀ।
ਸਦਾਗਰ ਸਿੰਘ। ਪਿੰਡ ਕਿਹੜਾ ਬਾਈ? ਵੱਡੇ ਰੁੜੇ ਕੀ।
ਹਾਂਜੀ, ਘਰ ਦਾ ਐਮ ਉਨੱਤੀ ਦਾ ਆਪਣਾ, ਆਪਦੀ ਘਰ ਦੀ ਮੈਂ ਤਾਂ ਆਪਣੇ ਕੋਲੇ ਹੁਣ ਦੀ ਮੈਂ ਕੋਲੇ ਆ, ਵੀਹ ਕਿਲੋ ਦੁੱਧ ਦਿੰਦੀ ਆ।
ਇਹ ਝੋਟਾ ਆਪਣਾ ਘਰ ਦਾ ਪਾਲਿਆ ਹੋਇਆ ਬਾਈ? ਠੀਕ ਹੈ, ਵੀਹ ਕਿਲੋ ਲੀਟਰ ਦੁੱਧ ਇਹਦੀ।
ਹਾਂਜੀ, ਦੁੱਧ ਆ ਮੀਣੀ ਮੈਂ ਦੇ ਬੱਚੋਂ ਪੈਦਾ ਹੋਇਆ, ਮੀਣੀ ਹੈ ਇਹਦੀ ਮਾਂ।
ਅੱਛਾ, ਮਾਂ ਇਹਦੀ ਮੀਣੀ ਹੈ ਤੇ ਵੀਹ ਲੀਟਰ ਦੁੱਧ ਦਿੰਦੀ ਆ ਬਾਈ।
ਹਾਂ ਦਿੰਦੀ, ਹਾਂ ਆਪਣੇ ਕੋਲੇ ਆ ਚੌਥੇ ਸੂਏ ਸੂਈ ਐਮ ਉਨੱਤੀ ਦਾ
ਆਪ ਇਹ ਆਪ ਇਹ ਐਮ ਉਨੱਤੀ ਦਾ। ਠੀਕ ਆ। ਕਿੰਨਾ ਚਿਰ ਹੋ ਗਿਆ ਬਾਈ ਆਪਣੇ ਕੋਲੇ ਰੱਖੇ ਨੂੰ ਇਹਨੂੰ?
ਆਪਣੇ ਕੋਲੇ ਸ਼ੁਰੂ ਤੋਂ ਹੀ ਆ, ਜਾਂਦੇ ਆਪਦਾ।
ਸ਼ੁਰੂ ਤੋਂ ਹੀ।
ਹਾਂ, ਇਹਦੀ ਉਮਰ ਬਾਈ ਹੁਣ ਇਹ ਪੰਜ ਦੰਦ ਹੋ ਗਿਆ।
ਉਮਰ ਕਿੰਨੀ ਹੋ ਗਈ ਬਾਈ ਇਹਦੀ? ਪੰਜ ਦੰਦ ਹੋ ਗਿਆ।
ਹਾਂ, ਹਲੇ ਕੰਨੀ ਵਾਲੇ ਕੱਢੇ ਨਹੀਂ ਜਾਣੇ ਮੈਨੂੰ
ਠੀਕ ਆ, ਪੰਜ ਦੰਦ ਬਾਈ ਝੋਟਾ ਹੋ ਗਿਆ। ਤੇ ਛੱਡ ਦਿਓ ਬਾਈ ਮੱਝਾਂ ਮੁੱਝਾਂ ਛੱਡ ਦਿਓ।
ਮੱਝਾਂ ਤੇ। ਹਾਂ ਬਈ, ਆ ਬਾਹਲੀਆਂ ਤੇ ਨਹੀਂ ਛੱਡਦੇ ਜਾਣੇ, ਪਿੰਡ ਪਿੰਡ ਅਸੀਂ ਇੱਥੇ ਬਾਹਰ ਰਹਿੰਦੇ ਹਾਂ, ਬਸ ਖੇਤਾਂ 'ਚ ਰਹਿੰਦੇ ਹਾਂ ਆਪਦੇ, ਉੱਥੇ ਗੁਆਂਢੀਆਂ ਵਾਂਢੀਆਂ ਦੀ ਛੱਡਦੇ ਹਾਂ, ਉਹ ਨਹੀਂ ਮੱਝਾਂ ਦੇ ਬਾਹਲਾ ਛੱਡਦੇ ਨਾ।
ਅੱਛਾ, ਊਂ ਸੀਮਨ ਤਾਂ ਨਹੀਂ? ਠੀਕ ਆ, ਊਂ ਸੀਮਨ ਸੂਮਨ ਤਾਂ ਨਹੀਂ ਤਿਆਰ ਕਰਾਇਆ ਵੀ ਇਹਦਾ ਕੋਈ?
ਸੀਮਨ ਨਹੀਂ ਤਿਆਰ ਕਰਾਵੇ ਜੀ, ਕੱਲੇ ਬੰਦੇ ਆ ਯਾਰ ਇੰਨਾ ਟਾਈਮ।
ਠੀਕ ਆ। ਤੇ ਵੇਚ ਵੇਚਣ ਵਾਸਤੇ ਹੀ ਲੈ ਕੇ ਆਏ ਬਈ?
ਹਾਂ ਹਾਂ, ਵੇਚਣ
ਤੇ ਕੀ ਭਾਅ ਪੂ ਰੱਖਦਾ ਬਈ ਜਾਇਜ਼?
ਜਾਇਜ਼ ਇਹਦਾ ਬਾਈ ਸਾਢੇ ਤਿੰਨ ਲੱਖ ਮੁੱਲ ਕਰਦੇ, ਜਿਹੜਾ ਬੰਦਾ ਰੱਖਣ ਵਾਸਤੇ ਲਊ ਉਹਨੂੰ ਪੰਜ ਹਜ਼ਾਰ ਛੋੜ ਹੈ।
ਮੁੱਲ ਸਾਢੇ ਤਿੰਨ ਲੱਖ। ਠੀਕ ਆ ਬਾਈ, ਜਿਹੜਾ ਬੰਦਾ ਰੱਖਣ ਵਾਸਤੇ ਲਊ ਪੰਜ ਹਜ਼ਾਰ ਛੋੜ।
ਹਾਂ,
ਠੀਕ ਆ, ਮੁੱਲ ਸਾਢੇ ਤਿੰਨ ਲੱਖ ਤੇ ਮਾਨਤਾਨ ਹੋ ਜੂ ਮੌਕੇ ਤੇ।
ਮੁੱਲ ਮਾਨਦਾਨ ਹੋ।
ਫੋਨ ਨੰਬਰ ਬਈ ਆਪਣਾ?
ਬਾਨਵੇਂ ਬਾਨਵੇਂ ਪੰਜ ਸੌ ਤਰੇਹਠ ਤਰੇਹਠ ਦੋ ਛਿਆਨਵੇਂ ਤਰੇਹਠ ਦੋ ਛਿਆਨਵੇਂ।
ਵਨ ਬਾਨਵੇਂ ਪੰਜ ਸੌ ਤਰੇਹਠ ਤਰੇਹਠ ਦੋ ਛਿਆਨਵੇਂ, ਇਹ ਬਾਈਆਂ ਦਾ ਫੋਨ ਨੰਬਰ ਹੈ ਜੀ। ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਪੈ ਜਾਂਦਾ ਬਰਨਾਲਾ ਤੇ ਝੋਟਾ ਯਾਰ ਬਾਗਮ ਵਾਲਾ। ਜੇ ਕਿਸੇ ਭਰਾ ਨੇ ਘਰੇ ਰੱਖਣ ਵਾਸਤੇ ਲੈਣਾ ਤਾਂ ਪੰਜ ਹਜ਼ਾਰ ਰੁਪਇਆ ਬਾਈ ਕਹਿੰਦਾ ਵੀ ਛੋੜ ਕਰ ਦਾਂਗੇ। ਬਹੁਤ ਜ਼ਿਆਦਾ ਵੱਡਾ ਝੋਟਾ ਬਈ, ਪਸ਼ੂ ਮੰਡੀ Rampura Phul ਦੇ ਉੱਪਰ ਲੈ ਕੇ ਆਇਆ। ਦੇਖੋ ਸਹਿ ਸੂਈ ਦੇਖੋ ਯਾਰ ਟੈਸਟੀਕਲ ਦਾ।
ਇਹਦਾ ਸਮਾਈ ਦਾ ਰੋਲ ਬਾਰੇ ਬਾਗਾ ਬੰਦਾ।